ਹੈਲੋ ਗਾਇਜ਼, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਇੱਥੇ ਮੈਂ ਵੀ ਠੀਕ ਹਾਂ, ਬਟ ਮੇਰਾ ਬੇਟਾ ਗੱਗੂ 2-4 ਦਿਨ ਤੋਂ ਬਿਮਾਰ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਪਿਛਲੇ ਵਲੌਗ ਦੇ ਵਿੱਚ ਕਿ ਇਹ ਢਿੱਲਾ ਹੋ ਗਿਆ ਸੀਗਾ ਤੇ ਇੱਥੇ ਧੁੱਪ 'ਚ ਬੈਠੇ ਸੀਗੇ। ਇਹ ਕਹਿ ਰਿਹਾ ਸੀ, "ਮੰਮਾ, ਮੇਰੀਆਂ ਲੱਤਾਂ ਦੁਖਦੀਆਂ ਪਈਆਂ ਨੇ," ਤੇ ਮੈਂ ਇਹਨੂੰ ਕਹਿ ਰਹੀ ਸੀ ਸੰਤਰਾ ਖਾਣਾ, ਬਟ ਇਹਨੂੰ ਦੇਣਾ ਨਹੀਂ ਸੀਗਾ ਕਿਉਂਕਿ ਇਹਨੂੰ ਛਾਤੀ ਜਾਮ ਹੈ ਤੇ ਸੰਤਰਾ ਠੰਡਾ ਹੁੰਦਾ ਹੈ ਨਾ। ਤੇ ਮੈਂ ਧੁੱਪ 'ਚ ਬੈਠ ਕੇ ਸੰਤਰਾ ਖਾਧਾ ਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਅੰਦਰ। ਅੰਦਰ ਵਾਸਤੇ ਜਿਹੜੇ ਅਸੀਂ ਲੌਬੀ ਵਾਸਤੇ ਔਰ ਪੂਜਾ ਰੂਮ ਵਾਸਤੇ ਪਰਦੇ ਲੈ ਕੇ ਆਏ ਆ, ਮੈਂ ਨਾ ਲੌਬੀ 'ਚ ਟੰਗਣ ਲੱਗੀ ਸੀ, ਹਜੇ ਪੂਜਾ ਰੂਮ ਦਾ ਅਸੀਂ ਪੈਪ ਹੈ ਜਿਹੜਾ ਉਹ ਲੈ ਕੇ ਆਉਣਾ ਹੈ। ਤੇ ਮੈਂ ਇੱਥੇ ਜਿਹੜਾ ਹੈਗਾ ਮਤਲਬ ਕਿ ਪੈਪ ਤਾਰ ਤਾਰ ਕੇ ਜਿਹੜਾ ਪੈਪ ਹੈਗਾ ਹੈ ਨਾ, ਉਹ ਮੈਂ ਧੋਊਂਗੀ ਤੇ ਵਿੰਡੋ ਵਗੈਰਾ ਜਿਹੜੀ ਉਹ ਮੈਂ ਚੰਗੀ ਤਰ੍ਹਾਂ ਸਾਫ਼ ਕਰੂੰਗੀ। ਲਾਣੇ ਤਾਂ ਹਜੇ ਰੁਕ ਕੇ ਨੇ, ਰੁਕ ਕੇ ਲਾਊਂਗੀ, ਕਿਉਂਕਿ ਪਹਿਲਾਂ ਮੈਂ ਦੇਖੂੰਗੀ ਲਾ ਕੇ ਵੀ ਉਹਨਾਂ ਦੀ ਜਿਹੜੀ ਮਤਲਬ ਲੰਬਾਈ ਹੈਗੀ ਉਹ ਪੂਰੀ ਹੈ ਜਾਂ ਫਿਰ ਛੋਟੇ ਬੜੇ ਕਰਨੇ ਨੇ। ਮਤਲਬ ਛੋਟਾ ਕਈ ਵਾਰ ਲੰਬਾ ਹੁੰਦਾ ਨਾ ਪਰਦਾ, ਇਸ ਕਰਕੇ ਛੋਟਾ ਕਰਨਾ। ਫਿਰ ਮੈਂ ਚੰਗੀ ਤਰ੍ਹਾਂ ਜਿਹੜਾ ਹੈਗਾ ਇੱਥੇ ਵਿੰਡੋ ਤੇ ਜਿੱਥੇ ਅਸੀਂ ਉਹ ਪੈਪ ਟੰਗਿਆ ਹੋਇਆ ਸੀ, ਉਹ ਚੰਗੀ ਤਰ੍ਹਾਂ, ਬਿਲਕੁਲ ਚੰਗੀ ਤਰ੍ਹਾਂ ਸਾਫ਼ ਕੀਤਾ। ਵਿੱਚ ਵਿੱਚ ਪਤਾ ਕੀ ਹੁੰਦਾ ਹੈ, ਪਤਾ ਨਹੀਂ ਮੇਰੇ ਕੈਮਰੇ ਨੂੰ ਕੀ ਹੋਇਆ, ਮੇਰੇ ਫੋਨ ਨੂੰ ਹੀ ਕੁਛ ਹੋਇਆ ਪਿਆ ਹੈ ਨਾ, ਤੇ ਵਿੱਚ ਵੀਡੀਓ ਬੰਦ ਹੋ ਜਾਂਦੀ ਹੈ ਤੇ ਪਤਾ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਤੇ ਮੈਂ ਇੱਥੇ ਜਿਹੜਾ ਹੈਗਾ ਆਪਣਾ, ਪਤਾ ਨਹੀਂ ਕੁਛ ਕਹਿੰਦੀ ਪਈ ਸੀਗੀ ਤੇ ਆਪਣਾ ਸਾਫ਼ ਕਰਦੀ ਪਈ ਹਾਂ। ਮੈਂ ਨਾ ਜੱਸ ਨੂੰ ਬੋਲ ਰਹੀ ਸੀਗੀ ਕਿ ਇੱਥੇ ਨਾ ਕੱਪੜਾ ਪਿਆ ਇੱਕ, ਉਹ ਗਿੱਲਾ ਕਰਕੇ ਲਿਆ ਦੇ। ਫਿਰ ਮੈਂ ਗਿੱਲਾ ਕਰਕੇ ਜਿਹੜਾ ਕੱਪੜਾ ਹੈਗਾ, ਤਾਕੀਆਂ ਦੇ ਵਿੱਚ ਚੰਗੀ ਤਰ੍ਹਾਂ ਹੈ ਨਾ ਗਰਿੱਲਾਂ ਗਰੁੱਲਾਂ ਜਿਹੀਆਂ ਜਿਹੜੀਆਂ ਹੈਗੀਆਂ ਨੇ ਉਹ ਸਾਫ਼ ਕਰ ਦੇਵਾਂ, ਕਿਉਂਕਿ ਮਿੱਟੀ ਬਹੁਤ ਪਈ ਹੋਈ ਸੀਗੀ। ਕਿੰਨੇ ਦਿਨ ਹੋ ਗਏ ਡੀਪ ਕਲੀਨਿੰਗ ਵੀ ਨਹੀਂ ਹੋਈ, ਕਿਉਂਕਿ ਹੁਣ ਠੰਡ ਬਹੁਤ ਪੈ ਰਹੀ ਹੈ, ਹੈ ਨਾ। ਤੁਹਾਨੂੰ ਵੀ ਪਤਾ ਜਿੱਦਾਂ ਠੰਡ ਬਹੁਤ ਚੱਲਦੀ ਪਈ। ਵੈਸੇ ਹੁਣ ਤਾਂ ਚਲੋ ਇੱਕ ਦੋ ਦਿਨ ਤੋਂ ਧੁੱਪ ਨਿਕਲਣ ਲੱਗ ਗਈ ਹੈ, ਪਰ ਫਿਰ ਵੀ ਠੰਡ 'ਚ ਕੰਮ ਕਰਨ ਨੂੰ ਕਿਹੜਾ ਜੀਅ ਕਰਦਾ, ਹੈ ਨਾ। ਤੇ ਬਸ ਫਿਰ ਮੈਂ ਗਿੱਲਾ ਕੱਪੜਾ ਚੱਕ ਲਿਆ ਸੀਗਾ ਤੇ ਇੱਥੇ ਨਾ ਮੇਰੀ ਵੀਡੀਓ ਬੰਦ ਹੋ ਗਈ ਸੀ, ਮੈਂ ਦੁਬਾਰਾ ਚਲਾਈ ਹੈ ਵੀਡੀਓ। ਤੇ ਬਸ ਫਿਰ ਮੈਂ ਚੰਗੀ ਤਰ੍ਹਾਂ ਜਿਹੜੀ ਮਿੱਟੀ ਮੁੱਟੀ ਹੈਗੀ ਆ ਉਹ ਸਾਫ਼ ਕੀਤੀ। ਇੱਥੇ ਤਾਂ ਅਸੀਂ ਪਹਿਲਾਂ ਵੀ ਜਿਹੜਾ ਪਰਦਾ ਲਾਇਆ ਹੋਇਆ ਸੀਗਾ ਨਾ, ਉਹ ਮਤਲਬ ਮੰਮੀ ਨੇ ਬਣਾਇਆ ਸੀਗਾ, ਸੂਟ ਦਾ ਪਰਦਾ ਬਣਾ ਕੇ ਲਾਇਆ ਹੋਇਆ ਸੀਗਾ। ਤੇ ਮਸੀਂ ਇਸ ਵਿੰਡੋ ਦੀ ਵੀ ਭਾਗ ਖੁੱਲ੍ਹੇ ਨੇ ਕਿ ਇਹਦੇ ਵਾਸਤੇ ਅਸੀਂ ਪਰਦਾ ਜਿਹੜਾ ਨਵਾਂ ਲਿਆਂਦਾ। ਤੇ ਜੱਸ ਨੂੰ ਨਾ ਅੱਜ ਅਸੀਂ ਦੱਸਿਆ ਕਿ ਇਹ ਜਿਹੜਾ ਪਰਦਾ ਇਹ ਸੂਟ ਦਾ ਬਣਾਇਆ ਹੋਇਆ ਸੀਗਾ। ਉਹ ਕਹਿੰਦੀ, ਮੈਂ ਤਾਂ ਸੋਚਿਆ ਕਿ ਹਲਕਾ ਪਰਦਾ ਲਿਆ ਕੇ ਵੈਸੇ ਟੰਗਿਆ ਹੋਇਆ ਤੇ ਪਤਾ ਨਹੀਂ ਸੀ ਲੱਗਦਾ ਵੈਸੇ, ਹੈ ਨਾ, ਕਿਉਂਕਿ ਪ੍ਰਿੰਟਡ ਜਿਹਾ ਸੀਗਾ। ਅੱਜ ਕੱਲ੍ਹ ਤਾਂ ਉੱਦਾਂ ਦੇ ਹੀ ਪਰਦੇ ਆਉਂਦੇ ਨੇ, ਅਸੀਂ ਦੇਖੇ ਨੇ, ਸੇਮ ਉੱਦਾਂ ਉੱਦਾਂ ਦੇ ਪਰਦੇ ਸੀਗੇ। ਇੱਥੇ ਅੱਜ ਮੈਂ ਐਨਕਾਂ ਲਾਈਆਂ ਹੋਈਆਂ ਨੇ ਕਿਉਂਕਿ ਮੇਰਾ ਜਿਹੜਾ ਸਿਰ ਹੈਗਾ ਬਹੁਤ ਦੁਖਦਾ ਪਿਆ ਸੀਗਾ, ਐਨਕਾਂ ਨਾਲ ਥੋੜ੍ਹਾ ਜਿਹਾ ਫਰਕ ਸੀਗਾ ਨਿਗਾਹ ਜਿੱਦਾਂ, ਹੈ ਨਾ। ਫੋਨ ਫਾਨ ਚਲਾਉਂਦੇ ਰਹਿੰਦੇ ਹਾਂ, ਕਦੇ ਲਾਈਵ ਲਾ ਲਿਆ, ਕਦੇ ਕੁਛ, ਕਦੇ ਕੁਛ, ਹੈ ਨਾ, ਫਿਰ ਤਾਂ ਕਰਕੇ ਸਿਰ ਬਹੁਤ ਦੁਖਦਾ ਸੀਗਾ। ਇੱਥੇ ਮੈਂ ਬਾਹਰ ਆ ਗਈ ਸੀ, ਪੈਪ ਜਿਹੜਾ ਮੈਂ ਗਿੱਲਾ ਕੱਪੜਾ ਕਰਕੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦਿੱਤਾ ਹੈਗਾ ਜੀ, ਠੀਕ ਹੈ ਜੀ। ਤੇ ਦੂਜੇ ਪੈਪ ਅਸੀਂ ਦੋ ਪੈਪ ਨਵੇਂ ਲੈ ਕੇ ਆਣੇ ਆ ਤੇ ਉਹ ਦੇਖੋ ਕਦੋਂ ਲੈ ਕੇ ਆਉਂਦੇ ਆ। ਤੇ ਦੂਜਾ ਹਜੇ ਰੂਮ ਦਾ ਪਰਦਾ ਵੀ ਆਊਗਾ। ਅੱਜ ਫੋਨ ਕੀਤਾ ਸੀਗਾ ਭਾਈ ਨੂੰ ਤੇ ਉਹ ਕਹਿੰਦਾ ਹਲੇ ਕੱਲ੍ਹ ਨੂੰ ਮਿਲੂਗਾ, ਸ਼ਨੀਵਾਰ ਨੂੰ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਅੱਜ ਮੈਂ ਭਾਜੀ ਹੁਣਾਂ ਦੇ ਵੀ ਜਾਣਾ ਹੈ ਤੇ ਮੈਂ ਫਟਾਫਟ ਜਿਹੜੇ ਆਪਣੇ ਕੰਮ ਹੈਗੇ ਉਹ ਮੁਕਾ ਲਵਾਂ, ਫਿਰ ਉੱਧਰ ਜਾਣਾ ਹੈ, ਰੋਟੀ ਰੂਟੀ ਉਹਨਾਂ ਦੀ ਵੀ ਬਣਾਉਣੀ ਹੈ ਸ਼ਾਮ ਨੂੰ, ਕਿਉਂਕਿ ਰੋਟੀ ਖਵਾਉਣੀ ਆ। ਉਹ ਮੈਂ ਲਾਈਵ ਵਾਲਿਆਂ ਨੂੰ ਸਾਰਿਆਂ ਨੂੰ ਦੱਸਿਆ ਵਾ ਕਿ ਸਾਡੇ ਨਵੀਂ ਬਹੂ ਆਈ ਹੈ ਤੇ ਉਹਨੂੰ ਰੋਟੀ ਖਵਾਉਣੀ ਹੈ। ਤੇ ਬਸ ਫਿਰ ਮੈਂ ਜਿਹੜੀਆਂ ਬਾਹਰ ਤੋਂ ਵੀ ਵਿੰਡੋ ਐਨ ਗਿੱਲਾ ਕੱਪੜਾ ਕਰਕੇ ਇਹਨਾਂ 'ਤੇ ਫੇਰ ਦਿੱਤਾ ਹੈਗਾ। ਮਿੱਟੀ ਮੁੱਟੀ ਬਹੁਤ ਪਈ ਹੋਈ ਸੀਗੀ, ਹੈ ਨਾ, ਚਲੋ ਇਹ ਵੀ ਕਰਨਾ ਹੀ ਪੈਂਦਾ। ਹਜੇ ਅੰਦਰ ਤੋਂ ਬੈੱਡ ਬੁੱਡ ਮੈਂ ਬਾਅਦ ਵਿੱਚ ਸਾਫ਼ ਕਰੂੰਗੀ। ਤੇ ਮੈਨੂੰ ਇਹ ਹੈ ਕਿ ਉਹਨਾਂ ਨੇ ਸਾਡੇ ਆਉਣਾ ਜਿੱਦਣ, ਉੱਦਣ ਮੈਂ ਚੰਗੀ ਤਰ੍ਹਾਂ, ਹੈ ਨਾ, ਸਵੇਰ ਨੂੰ ਜਿਹੜੀ ਡੀਪ ਕਲੀਨਿੰਗ ਹੈ ਉਹ ਕਰ ਲੂੰਗੀ, ਠੀਕ ਹੈ ਜੀ। ਤੇ ਕਿਉਂਕਿ ਫਿਰ ਉੱਦਣ ਤੱਕ ਤਾਂ ਮਤਲਬ ਪਰਸੋਂ ਨੂੰ, ਕੱਲ੍ਹ ਨੂੰ ਜੇ ਗੱਗੀ ਠੀਕ ਰਿਹਾ ਤੇ ਤਾਂ ਅਸੀਂ ਕੱਲ੍ਹ ਨੂੰ ਖਿਲਾ ਦੇਣੀ ਆ ਰੋਟੀ, ਨਹੀਂ ਤਾਂ ਅਸੀਂ ਪਰਸੋਂ ਨੂੰ ਉਹਨਾਂ ਨੂੰ ਰੋਟੀ ਖਵਾਵਾਂਗੇ। ਮੈਂ ਤਾਂ ਇਹੀ ਸੋਚਦੀ ਸੀ ਕਿ ਕੱਲ੍ਹ ਨੂੰ ਜਾਂ ਪਰਸੋਂ ਨੂੰ, ਮਤਲਬ ਇੱਕ ਦੋ ਦਿਨ 'ਚ ਖਵਾ ਦੇਣੀ ਅਸੀਂ ਵੀ ਰੋਟੀ। ਤੇ ਇੱਥੇ ਮੈਂ ਜਿਹੜਾ ਦਰਵਾਜ਼ਾ ਇਹ ਵੀ ਚੰਗੀ ਤਰ੍ਹਾਂ ਸਾਫ਼ ਕੀਤਾ, ਜਿਹੜੀ ਕਿਚਨ ਵਾਲੀ ਵਿੰਡੋ ਹੈ ਇਹ ਵੀ ਮੈਂ ਚੰਗੀ ਤਰ੍ਹਾਂ ਜਿਹੜੀ ਹੈਗੀ ਆ ਉਹ ਸਾਫ਼ ਕਰ ਦਿੱਤੀ। ਫਿਰ ਮੈਂ ਆ ਗਈ ਸੀ ਅੰਦਰ। ਆਹ ਜਿਹੜਾ ਅੰਦਰ ਅਸੀਂ ਪਰਦਾ ਵੈਸੇ ਹੀ ਟੰਗਿਆ ਸੀਗਾ, ਮੈਨੂੰ ਲਾਈਵ ਵਾਲੇ ਕਹਿੰਦੇ ਸੀ ਪਰਦਾ ਚੇਂਜ ਕਰ ਦਿਓ ਹੁਣ, ਹੁਣ ਤਾਂ ਤੁਸੀਂ ਨਵਾਂ ਲਿਆਏ। ਤੇ ਹਜੇ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਹਜੇ ਨਹੀਂ ਬਣ ਕੇ ਆਇਆ ਹੈਗਾ। ਤੇ ਅੰਦਰ ਵਾਲੀ ਵਿੰਡੋ ਵੀ ਮੈਂ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰ ਦੇਵਾਂ। ਬੈੱਡ ਬੁੱਡ ਤੇ ਸਾਫ਼ ਕਰਨਾ ਮਤਲਬ ਵੈਸੇ ਤਾਂ ਰੋਜ਼ ਕਰ ਹੀ ਦਿੰਦੇ ਹਾਂ, ਹੈ ਨਾ, ਹਲਕਾ ਫੁਲਕਾ, ਬਟ ਡੀਪ ਕਲੀਨਿੰਗ ਹੈਗੀ ਹੈ ਜਿਹੜੀ, ਉਹ ਮੈਂ ਕੱਲ੍ਹ ਨੂੰ ਕਰੂੰਗੀ। ਚਾਦਰ ਵੀ ਚੇਂਜ ਕਰਨੀ ਹੈ ਜੀ ਇੱਥੇ, ਚਾਦਰ ਚੂਦਰ ਫਿਰ ਸਾਰੇ ਗਿੱਲਾ ਕੱਪੜਾ ਕਰਕੇ ਮਾਰੂੰਗੀ, ਹੈ ਨਾ, ਬੈੱਡ ਬੁੱਡ 'ਤੇ ਵੀ। ਤੇ ਅੱਜ ਮੈਂ ਪੋਚੇ ਨਹੀਂ ਲਗਾਏ ਕਿਉਂਕਿ ਹੋਰ ਕੰਮ ਬਹੁਤ ਸੀਗੇ। ਪੋਚੇ ਆਪਾਂ ਕੱਲ੍ਹ ਨੂੰ ਹੀ ਲਗਾਵਾਂਗੇ ਜਦੋਂ ਉਹਨਾਂ ਨੇ ਆਉਣਾ ਹੈ, ਠੀਕ ਹੈ ਜੀ। ਤੇ ਜੇ ਕੱਲ੍ਹ ਨੂੰ ਆਏ ਤਾਂ ਕੱਲ੍ਹ ਨੂੰ ਲਾ ਲਾਂਗੇ, ਨਹੀਂ ਤਾਂ ਪਰਸੋਂ ਨੂੰ, ਕਿਉਂਕਿ ਇੰਨਾ ਗੰਦਾ ਨਹੀਂ ਸੀ ਹੋਇਆ ਵਾ। ਕੱਲ੍ਹ ਨੂੰ ਜੇ ਲਾਣਾ ਹੋਏ ਤਾਂ ਲੌਬੀ ਦੇ ਵਿੱਚ ਤੇ ਕਿਚਨ 'ਚ ਲਗਾਉਂਗੀ, ਨਾਲੇ ਪੂਜਾ ਰੂਮ 'ਚ, ਠੀਕ ਹੈ ਜੀ। ਇੱਥੇ ਮੈਂ ਆ ਗਈ ਸੀ ਸਟੋਰ ਦਾ ਜਿਹੜਾ ਦਰਵਾਜ਼ਾ ਹੈਗਾ, ਮੈਂ ਕਿਹਾ ਇਹਨੂੰ ਵੀ, ਹੈ ਨਾ, ਸਾਫ਼ ਕਰ ਦੇਵਾਂ। ਤੇ ਬਾਕੀ ਮੈਂ ਬਾਅਦ ਵਿੱਚ ਕਰੂੰਗੀ ਸਾਫ਼, ਹੋਰ ਨਹੀਂ ਕੁਛ ਵੀ ਸਾਫ਼ ਕਰਨਾ। ਮੇਰੇ ਤਾਂ ਇੰਨਾ ਕੁ ਕੰਮ ਕਰਕੇ ਮੈਂ ਥੱਕ ਜਾਂਦੀ ਹੁੰਦੀ ਹਾਂ ਤੇ ਹੁਣ ਹਿੰਮਤ ਨਹੀਂ ਰਹੀ ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਵਾਈਆਂ ਖਾਈ ਦੀਆਂ ਨੇ, ਠੀਕ ਹੈ। ਮੇਰਾ ਤਾਂ ਸਿਰ ਨਹੀਂ ਹਟਦਾ, ਬਸ ਸਿਰ ਦੀ ਜ਼ਿਆਦਾ ਦਿੱਕਤ ਹੈ ਮੈਨੂੰ ਇੱਥੇ ਤੇ ਹੋਰ ਤੇ ਕੁਛ ਨਹੀਂ। ਪੂਜਾ ਰੂਮ ਦਾ ਪਰਦਾ ਬਹੁਤ ਟਾਈਮ ਤੋਂ ਪਹਿਲਾਂ ਟੰਗਿਆ ਵਾ ਸੀ ਅਸੀਂ, ਜਿਹੜਾ ਇੱਥੇ ਟੰਗਿਆ ਸੀ ਨਾ ਵਿੰਡੋ 'ਤੇ, ਉਹ ਉੱਦਾਂ ਦਾ ਹੀ ਬਣਾ ਕੇ ਟੰਗਿਆ ਸੀ, ਉਹ ਨਹੀਂ ਸਹੀ ਲੱਗਦਾ ਸੀਗਾ, ਇਸ ਕਰਕੇ ਮੈਂ ਉਤਾਰ ਦਿੱਤਾ ਸੀ ਉਹ। ਤੇ ਇੱਥੇ ਜਿਹੜਾ ਹੈਗਾ ਮੈਂ ਨਾ ਵਿੱਚ ਦੀ ਸੂਟ ਸੀ ਕੇ ਕੱਟ ਕੇ ਮਤਲਬ ਸੀਣਾ ਦੇਣਾ ਸੀ ਕਿਸੇ ਨੂੰ। ਅੱਜ ਇਹ ਸੂਟ ਦੇਣਾ ਸੀ, ਗੱਗੂ ਕਰਕੇ ਸੂਟ ਰਹਿ ਗਿਆ ਕਿਉਂਕਿ ਗੱਗੂ ਕੰਮ ਵੀ ਨਹੀਂ ਕਰਨ ਦਿੰਦਾ, ਬਿਮਾਰ ਹੋਇਆ। ਜਦੋਂ ਬੱਚਾ ਬਿਮਾਰ ਹੁੰਦਾ ਨਾ, ਫਿਰ ਨਹੀਂ ਜੀਅ ਕਰਦਾ, ਹੈ ਨਾ, ਕੁਛ ਵੀ ਕਰਨ ਨੂੰ, ਫਿਰ ਬੱਚੇ 'ਚ ਹੀ ਧਿਆਨ ਰਹਿੰਦਾ। ਬਟ ਮੈਂ ਇੱਥੇ ਦਵਾ ਦਵ ਜਿਹੜਾ ਸੂਟ ਹੈਗਾ ਇਹ ਕੱਟ ਲਿਆ। ਮੈਂ ਕਿਹਾ ਚਲੋ, ਹੈ ਨਾ, ਸੂਟ ਅੱਗੇ ਮੈਂ ਕਿਸੇ ਕੋਲ ਸੀਣਾ ਦੇ ਦੇਵਾਂ ਤਾਂ ਵਧੀਆ ਰਹੂਗਾ।
ਤੇ ਬਸ ਫਿਰ ਮੈਂ ਜਿਹੜਾ ਆਹ ਸੂਟ ਕੱਟ ਕੇ ਫਿਰ ਮੈਂ ਦੇਖਦੀ ਹਾਂ ਕੀ ਕਰਦੀ ਹਾਂ, ਦੇ ਆਊਂਗੀ। ਹੁਣ ਮੈਂ ਜੈਸਮੀਨ ਨੂੰ ਕਿਹਾ, ਮੈਂ ਕਿਹਾ ਅੰਦਰ ਤੋਂ ਨਾ ਤੂੰ ਕੱਪੜੇ ਕੁੱਪੜੇ ਜਿਹੇ ਜਿਹੜੇ ਹੈਗੇ ਆ ਉਹ ਚੱਕ ਦੇ, ਤੇ ਫਿਰ ਮੈਂ ਇੱਥੇ ਝਾੜੂ ਝੂੜੂ ਲਗਾ ਦੇਵਾਂ ਚੰਗੀ ਤਰ੍ਹਾਂ। ਤੇ ਜੈਸਮੀਨ ਨੇ ਜਿਹੜੇ ਕੱਪੜੇ ਹੈਗੇ ਆ ਉਹ ਚੱਕ ਦਿੱਤੇ। ਇਹ ਡਿਊਟੀ ਇਹਦੀ ਹੈ, ਜਿੱਦਣ ਇਹਨੂੰ ਛੁੱਟੀ ਹੁੰਦੀ ਆ ਉੱਦਣ ਇਹ ਕੱਪੜੇ ਚੱਕ ਦਿੰਦੀ ਹੈ ਜੀ। ਇੱਥੇ ਇਹਨੇ ਕੱਪੜੇ ਚੱਕ ਦਿੱਤੇ ਤੇ ਮੈਂ ਆ ਗਈ ਸੀ। ਮੈਂ ਜਿਹੜੇ ਦੋ ਕੁ ਕੱਪੜੇ ਪਏ ਨੇ ਇਹ ਅਲਮਾਰੀ 'ਚ ਰੱਖੂੰਗੀ, ਜੈਕਟ ਵਗੈਰਾ, ਤੇ ਅਲਮਾਰੀਆਂ ਵੀ ਸਾਫ਼ ਕਰਨੇ ਵਾਲੀਆਂ। ਕੱਲ੍ਹ ਨੂੰ ਦੇਖਦੀ ਹਾਂ, ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਟਿਪਸ ਹੈ ਜਿਹੜੀਆਂ ਉਹ ਸ਼ੇਅਰ ਕਰੂੰਗੀ, ਹੈ ਨਾ। ਤੇ ਇਹ ਮੈਂ ਕੰਬਲ ਵੀ ਆਹ ਵਾਲਾ ਜਿਹੜਾ ਅਸੀਂ ਲੈਂਦੇ ਹਾਂ, ਦਿਨੇ ਬੈੱਡ 'ਤੇ ਹੀ ਹੁੰਦਾ, ਇਹਨੂੰ ਮੈਂ ਅਲਮਾਰੀ ਦੇ ਵਿੱਚ ਇੱਦਾਂ ਹੀ ਰੱਖ ਦੂੰਗੀ। ਤੇ ਸ਼ਾਲ ਮੈਂ ਲਾਉਂਗੀ ਬਾਅਦ ਵਿੱਚ। ਇਹ ਮੈਂ ਇੱਦਾਂ ਹੀ ਉੱਪਰ ਨੂੰ ਕਰ ਲਿਆ ਕਿਉਂਕਿ ਮੈਂ ਮਾੜਾ ਜਿਹਾ ਜਾਣਾ ਸੀਗਾ ਸੂਟ ਫੜਾਉਣ ਵਾਸਤੇ ਕਿਸੇ ਦੇ। ਤੇ ਇੱਥੇ ਮੈਂ ਜਿਹੜਾ ਆਹ ਕੀ ਕਹਿੰਦੇ ਚਾਦਰ ਹੈ ਜਿਹੜੀ, ਇਹ ਮੈਂ ਹੁਣ ਝਾੜ ਕੇ ਵਿਛਾ ਲੂੰਗੀ ਬੈੱਡ 'ਤੇ। ਜਿਹੜਾ ਆਲਤੂ ਫਾਲਤੂ ਸਮਾਨ ਪਿਆ, ਦਵਾਈਆਂ ਹੀ ਪਈਆਂ ਨੇ ਜਾਣੀ ਕਿ, ਉਹ ਮੈਂ ਡਰੋਲ 'ਚ ਨੂੰ ਕਰ ਦੂੰਗੀ। ਤੇ ਬਸ ਫਿਰ ਮੈਂ ਜਿਹੜਾ ਇੱਥੇ ਚਾਦਰ ਵਿਛਾ ਦੂੰਗੀ। ਤੇ ਹੋਰ ਵੀ ਮਤਲਬ ਕਿ ਕੰਮ ਤੇ ਬਹੁਤ ਹੁੰਦੇ ਨੇ, ਹੈ ਨਾ, ਘਰ ਦੇ ਰੋਜ਼ ਰੋਜ਼ ਕੀ ਰੋਜ਼ ਹੀ ਉਹੀ ਕੰਮ ਹੁੰਦੇ ਨੇ। ਕਿਹੜੇ ਕੰਮ ਦੱਸਾਂ ਮੈਂ ਤੁਹਾਨੂੰ, ਰੋਜ਼ ਇੱਕੋ ਹੀ ਕੰਮ, ਨਾ ਕਿਤੇ ਜਾਣਾ ਹੁੰਦਾ, ਹੈ ਨਾ। ਤੇ ਬਸ ਫਿਰ ਕੀ, ਮੈਂ ਜਿਹੜੀ ਚਾਦਰ ਉਹ ਵਿਛਾ ਲਈ ਚੰਗੀ ਤਰ੍ਹਾਂ ਤੇ ਫੋਲਡ ਕਰਤੀ ਮੈਂ ਇੱਕ ਸਾਈਡ ਤੋਂ। ਇੱਕ ਸਾਈਡ ਤੋਂ ਸਾਡਾ ਗੱਦਾ ਜਿਹੜਾ ਉਹ ਬਾਹਰ ਨੂੰ ਨਿਕਲ ਗਿਆ ਤੇ ਉਹ ਅੰਦਰ ਨੂੰ ਨਹੀਂ ਪੈਂਦਾ, ਸੈਟਿੰਗ ਜਿਹੀ ਨਹੀਂ ਆਉਂਦੀ ਹੈਗੀ, ਇਸ ਕਰਕੇ ਇੱਕ ਸਾਈਡ ਤੋਂ ਮੈਂ ਵੇਚ ਦਿੱਤੀ। ਇਹ ਚਾਦਰਾਂ ਵੈਸੇ ਛੋਟੀਆਂ ਨੇ, ਉੱਥੇ ਲਿਆਂਦੀ ਸੀ ਮੈਂ ਪਿੰਡ ਤੋਂ ਤੇ ਛੋਟੀ ਚਾਦਰ ਹੈ, ਚਲੋ ਕੋਈ ਗੱਲ ਨਹੀਂ, ਹੈ ਨਾ। ਉੱਧਰ ਨੂੰ ਖਿੱਚੋ ਉੱਧਰ ਤੋਂ ਛੋਟੀ ਹੋ ਜਾਂਦੀ, ਉੱਧਰ ਤੋਂ ਖਿੱਚਦੇ ਉੱਧਰ ਨੂੰ ਛੋਟੀ ਹੋ ਜਾਂਦੀ ਹੈ। ਬਸ ਫਿਰ ਕੀ, ਮੈਂ ਇੱਥੇ ਲਗਾਇਆ ਝਾੜੂ। ਝਾੜੂ, ਇਹਨਾਂ ਦੇ ਸ਼ੂਜ਼ ਪਏ ਸੀ, ਇਹ ਮੈਂ ਇੱਕ ਜਗ੍ਹਾ ਨੂੰ ਇਕੱਠੇ ਕਰ ਦੂੰਗੀ। ਹੁਣ ਨਾ ਮੈਂ ਵੀ ਛੇਤੀ ਛੇਤੀ ਲੱਗੀ ਹੋਈ ਹਾਂ ਕਿਉਂਕਿ ਅਸੀਂ ਗੱਗੀ ਨੂੰ ਵੀ ਲੈ ਕੇ ਜਾਣਾ ਅਤੇ ਮੈਂ ਕਿਸੇ ਦੇ ਘਰੇ ਵੀ ਜਾਣਾ ਅਤੇ ਸੂਟ ਮਾੜਾ ਜਿਹਾ ਦੇ ਕੇ ਆਉਣਾ। ਮੈਨੂੰ ਐ ਕਿ ਹੈ ਨਾ ਛੇਤੀ ਛੇਤੀ ਜਿਹੜਾ ਮੈਂ ਆਪਣਾ ਕੰਮ ਹੈਗਾ ਉਹ ਕੰਪਲੀਟ ਕਰ ਲਾਂ, ਮੁਕਾ ਲਾਂ ਛੇਤੀ ਛੇਤੀ। ਤੇ ਉੱਦਾਂ ਦੇਖੋ ਹੈ ਨਾ, ਵੀਡੀਓ 'ਚ ਤਾਂ ਬਿਲਕੁਲ ਸਾਫ਼ ਹੀ ਲੱਗਦਾ ਪਿਆ, ਫਿਰ ਵੀ ਚਲੋ ਮੈਂ ਝਾੜੂ ਲਗਾ ਲਾਂ। ਇੱਥੇ ਨਾ ਗੱਗੀ ਦੇ ਜਿਹੜੇ ਕੈਪਸੂਲ ਹੈਗੇ ਉਹ ਬਹੁਤ ਸਾਰੇ ਪਏ ਸੀਗੇ। ਦੇਖੋ ਇਹ ਕੱਲ੍ਹ, ਮਤਲਬ ਕੱਲ੍ਹ ਦੇ ਕੈਪਸੂਲ ਨੇ ਜਿਹੜੇ ਉਹਨੂੰ ਭਾਫ ਵਗੈਰਾ ਦਿੱਤੀ ਸੀ। ਬਹੁਤ ਜ਼ਿਆਦਾ ਢਿੱਲਾ ਹੋ ਗਿਆ ਸੀ ਰਾਤ ਵੀ, ਰਾਤ ਬਹੁਤ ਜ਼ਿਆਦਾ ਢਿੱਲਾ ਸੀ। ਰਾਤ ਵੀ ਦਵਾਈ ਲੈ ਕੇ ਆਏ ਸੀਗੇ, ਬਟ ਉਹ ਦਵਾਈ ਨਾਲ ਇਹਨੂੰ ਫਰਕ ਹੀ ਨਹੀਂ ਪਿਆ ਜਮਾਂ ਵੀ, ਹੈ ਨਾ, ਬਿਲਕੁਲ ਵੀ ਫਰਕ ਨਹੀਂ ਪਿਆ ਹੈਗਾ। ਤੇ ਬਸ ਫਿਰ ਇਹ ਮੈਂ ਕਰਕੇ ਦਵਾ ਦਵ ਮੈਂ ਚਲੇ ਗਈ ਨਹਾਉਣ ਵਾਸਤੇ। ਠੀਕ ਹੈ ਜੀ, ਇੱਥੇ ਮੈਂ ਨਹਾਉਣ ਚਲੇ ਗਈ ਸੀਗੀ। ਉਸ ਤੋਂ ਬਾਅਦ ਮੈਂ ਵੈਸੇ ਕਿੰਨਾ 11 ਵੱਜ ਗਏ ਸੀਗੇ ਕੰਮ ਕਰਦੀ ਨੂੰ ਮੈਨੂੰ, ਪੂਰੇ 11। ਤੇ ਹੁਣ ਮੈਂ ਔਰ ਇਹ ਆ ਗਏ ਸੀਗੇ, ਅਸੀਂ ਹੌਸਪੀਟਲ ਆ ਗਏ ਸੀ, ਬੱਚਿਆਂ ਦਾ ਹੌਸਪੀਟਲ ਹੈ, ਸਾਡੇ ਘਰ ਦੀ ਬੈਕ ਸਾਈਡ 'ਤੇ ਹੀ ਹੈ, ਮਤਲਬ ਸਾਡਾ ਘਰ ਹੌਸਪੀਟਲ ਦੀ ਬੈਕ ਸਾਈਡ, ਤੀਜਾ ਚੌਥਾ ਨੰਬਰ ਸੀਗਾ। ਅਤੇ ਇੱਥੇ ਤਿੰਨ ਚਾਰ ਕੁ ਬੱਚੇ ਸੀਗੇ ਸਾਤੋਂ ਪਹਿਲਾਂ, ਕਿਉਂਕਿ ਨਵਾਂ ਨਵੇਂ ਸੀਗਾ ਇੱਥੇ। ਫਿਰ ਦਵਾਈ ਲੈ ਕੇ ਅਸੀਂ ਆ ਗਏ ਸੀ। ਮੈਂ ਇਹਨਾਂ ਨੂੰ ਕਿਹਾ ਚਲੋ ਪਰਦੇ ਟੰਗ ਕੇ ਦੇਖਦੇ ਹਾਂ, ਇਹ ਮੇਰੀ ਹੈਲਪ ਕਰਾਉਣ ਲੱਗ ਗਏ। ਇਹਨਾਂ ਨੇ ਦੇਖ ਲਓ ਐਨ ਪੂਰੇ ਫੌਜੀਆਂ ਵਾਂਗਣ ਨਾ ਮੁੱਛਾਂ ਰੱਖੀਆਂ ਹੋਈਆਂ ਨੇ। ਅਤੇ ਮੁੜ ਕੇ ਮੈਂ ਜਿਹੜਾ ਪਰਦਾ ਉਹ ਪੈਪ 'ਚ ਪਾ ਕੇ ਇੱਥੇ ਪਤਾ ਨਹੀਂ ਮੈਂ ਜੱਸ ਨੂੰ ਗੁੱਸੇ ਕਰਦੀ ਪਈ ਸੀ, ਪਤਾ ਨਹੀਂ ਕੋਈ ਗੱਲ ਹੋ ਗਈ ਸੀਗੀ। ਅਤੇ ਇੱਥੇ ਜਿਹੜਾ ਪੈਪ ਹੈਗਾ, ਮੈਂ ਇਹਨਾਂ ਨੂੰ ਕਹਿੰਦੀ ਸੀਗੀ ਵੀ ਇਹ ਪੈਪ ਵੀ ਹੈ ਨਾ ਨਵਾਂ ਲਿਆਓ, ਕਿਉਂਕਿ ਪੁਰਾਣਾ ਜਿਹਾ ਹੋ ਗਿਆ ਵਾ, ਹੁਣ ਤਾਂ ਨਵੇਂ ਨਵੇਂ ਆਏ ਨੇ, ਬਹੁਤ ਸੋਹਣੇ ਸੋਹਣੇ ਚੱਲਦੇ ਨੇ ਹੈ ਨਾ। ਨਾਲੇ ਮੈਂ ਇਹਨਾਂ ਨੂੰ ਕਿਹਾ ਵੀ ਇੱਕ ਪਰਦਾ ਘੱਟ ਹੈ, ਕਿਉਂਕਿ ਤਿੰਨ ਪਰਦੇ ਲੱਗਣੇ ਨੇ ਹੈ ਨਾ। ਇਹ ਧੱਕੇ ਨਾਲ ਹੀ ਕਹਿੰਦੇ ਨਹੀਂ ਨਹੀਂ ਠੀਕ ਹੈ, ਬਸ ਇੰਨੀ ਕੁ ਥੋੜ੍ਹੀ ਜਿਹੀ ਕੰਜੂਸੀ ਕਰਦੇ ਨੇ, ਤੁਹਾਨੂੰ ਪਤਾ ਹੀ ਹੈ ਨਾ, ਜਿਹਦੀ ਜੇਬ 'ਚੋਂ ਪੈਸੇ ਲੱਗਣੇ ਹੁੰਦੇ ਉਹਨੂੰ ਪਤਾ ਹੁੰਦਾ ਹੈ ਨਾ। ਅਸੀਂ ਤਾਂ ਕਹਿ ਦਿੰਦੀਆਂ ਨੇ ਨਹੀਂ ਨਹੀਂ ਇੱਕ ਹੋਰ। ਮੈਂ ਇਹਨਾਂ ਦੀ ਬਹੁਤ ਮਿੰਨਤਾਂ ਕੀਤੀਆਂ, ਮੈਂ ਕਿਹਾ ਦੋ ਪਰਦੇ ਲੱਗਣੇ ਨੇ ਹੋਰ ਹੈ ਨਾ, ਇੱਕ ਪੂਜਾ ਰੂਮ 'ਚ ਲੱਗਣਾ, ਕਿਉਂਕਿ ਦੋ ਹੀ ਪੂਜਾ ਰੂਮ 'ਚ ਲਿਆਂਦੇ ਨੇ, ਦੋ ਹੀ ਇੱਥੇ ਨੂੰ ਲਿਆਂਦੇ। ਮੈਂ ਕਿਹਾ ਤੁਸੀਂ ਹੈ ਨਾ ਇੱਕ ਉਹ ਹੋਰ ਲਿਆ ਦਿਓ, ਦੋ ਹੋਰ ਪਰਦੇ ਲਿਆ ਦਿਓ। ਕਹਿੰਦੇ ਤੂੰ ਬਹਿ ਜਾ, ਤੂੰ ਮੂੰਹ ਹਿਲਾ ਦਿੰਦੀ ਹੈ। ਅਤੇ ਇੱਥੇ ਦੇਖਦੇ ਹਾਂ ਹੁਣ ਪਰਦਾ ਕਿੱਦਾਂ ਦਾ ਲੱਗਦਾ ਹੈ ਜੀ, ਠੀਕ ਹੈ ਜੀ। ਅਤੇ ਆਹ ਦੇਖੋ ਰਹਿ ਗਏ ਨਾ ਦੋ, ਇੱਕ ਪਰਦਾ ਹੋਰ ਲੱਗਣਾ ਸੀ, ਇਹ ਧੱਕੇ ਨਾਲ ਹੀ ਕਹੀ ਜਾਂਦੇ ਨੇ ਹੈ ਨਾ। ਮੈਂ ਕਿਹਾ ਚਲੋ ਸੈੱਟ ਕਰਕੇ ਦੇਖ ਲਓ, ਬਟ ਚਲੋ ਨਹੀਂ ਮੰਨਦੇ ਪਏ। ਮੈਂ ਕਿਹਾ ਇੱਕ ਲਿਆ ਦਿਓ ਹੈ ਨਾ, ਪਰ ਮੇਰੀ ਕੋਈ ਸੁਣਦਾ ਹੀ ਨਹੀਂ ਹੈਗਾ ਗੱਲ। ਮੈਂ ਤਾਂ ਉਹੀ ਬਸ ਇੱਥੇ ਰੋਟੀਆਂ ਬਣਾਉਣ ਵਾਸਤੇ ਮੈਨੂੰ ਰੱਖਿਆ, ਮੇਰੀ ਗੱਲ 'ਤੇ ਕਦੇ ਮੰਨਦੇ ਨਹੀਂ ਹੈਗੇ। ਕਦੇ ਕਹਿ ਦਿੰਦੇ ਆ ਵੀ ਹਾਂ ਆਉਣਾ, ਕਦੇ ਮੁੱਕਰ ਜਾਂਦੇ ਨੇ। ਅਸੀਂ ਐਨ ਚੰਗੀ ਤਰ੍ਹਾਂ ਦੇਖਦੇ ਪਏ ਸੀਗੇ ਅਤੇ ਮੈਂ ਦੇਖਦੀ ਪਈ ਸੀ ਇਹ ਨਾ ਥੋੜ੍ਹਾ ਜਿਹਾ ਮਤਲਬ ਗਿੱਠ ਕੁ ਉੱਚਾ ਕਰਨਾ ਪੈਣਾ, ਅਤੇ ਉਹ ਮੈਂ ਸਿਲਾਈ ਲਾ ਕੇ ਫਿਰ ਉੱਚਾ ਕਰ ਦੂੰਗੀ ਮੈਂ, ਕਿਉਂਕਿ ਮੈਂ ਤਾਂ ਆਪ ਟੇਲਰ ਆ ਹੈ ਨਾ, ਬਾਹਰ ਕਿਸੇ ਤੋਂ ਕਾਹਨੂੰ ਕਰਾਉਣਾ। ਵੈਸੇ ਉਹ ਕਹਿੰਦੇ ਸੀਗੇ ਦੁਕਾਨ ਵਾਲੇ ਵੀ ਅਸੀਂ ਤੁਹਾਨੂੰ ਉਹ ਕਰਾ ਕੇ ਦੇ ਦਾਂਗੇ, ਤੁਸੀਂ ਨਾਪ ਦੇ ਦਿਓ, ਬਟ ਇਹ ਕਹਿੰਦੇ ਨਹੀਂ, ਅਤੇ ਪੂਜਾ ਆਪ ਹੀ ਕਰ ਲੂਗੀ। ਅਤੇ ਇੱਥੇ ਨਾ ਇਹ ਖੜ੍ਹੇ ਸੀਗੇ ਅਤੇ ਇਹਨਾਂ ਨੇ ਢਿੱਡ ਕਿੰਨਾ ਕੱਢਿਆ। ਮੈਨੂੰ ਤਾਂ ਆਪ ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਤੁਸੀਂ ਪਤਾ ਨਹੀਂ ਤੁਹਾਨੂੰ ਕਿਆ ਹੋਈ ਜਾਂਦਾ ਹੈ ਨਾ। ਤਾਂ ਚਲੋ ਕੋਈ ਗੱਲ ਨਹੀਂ, ਇਹ ਤਾਂ ਹਾਸੇ ਮਜ਼ਾਕ ਦੀਆਂ ਗੱਲਾਂ ਨੇ। ਇੱਥੇ ਪਰਦਾ ਐਨ ਪੂਰਾ ਅਸੀਂ ਸੈੱਟ ਕਰਕੇ ਦੇਖਦੇ ਪਏ ਹਾਂ ਵੀ ਪੂਰਾ। ਚਲੋ ਅਸੀਂ ਇਹੀ ਕੋਈ ਗੱਲ ਨਹੀਂ, ਅਸੀਂ ਨਹੀਂ ਹੈ ਨਾ ਹੋਰ ਲਿਆਉਣਾ, ਚਲੋ ਜਦੋਂ ਪੈਸੇ ਹੋਏ ਹੈ ਨਾ ਫਿਰ ਲਿਆਵਾਂਗੇ, ਦੇਖਣਾ ਪੈਂਦਾ ਕਈ ਕੁਛ। ਅਤੇ ਬਸ ਫਿਰ ਮੈਂ ਇੱਥੋਂ ਦੁਬਾਰਾ ਤਾਰ ਲਏ ਇਹ, ਕਿਉਂਕਿ ਹੁਣ ਮੈਂ ਇਹਨਾਂ ਨੂੰ ਕਰੂੰਗੀ ਉੱਚਾ ਕਰੂੰਗੀ, ਥੋੜ੍ਹਾ ਥੋੜ੍ਹਾ ਸਿਲਾਈ ਮਾਰ ਦੂੰਗੀ। ਅਤੇ ਇਹੀ ਪਰਦੇ ਅਸੀਂ ਉੱਧਰ ਪੂਜਾ ਰੂਮ 'ਚ ਵੀ ਲਾ ਕੇ ਦੇਖ ਲਾਂਗੇ ਨਾਪ। ਉੱਧਰ ਵਾਲਾ ਵੀ ਅਸੀਂ ਜਿਹੜਾ ਹੈਗਾ ਉਹ ਉੱਚਾ ਕਰਨਾ, ਉੱਧਰ ਤਾਂ ਜ਼ਿਆਦਾ ਉੱਚਾ ਹੋਊਗਾ ਕਿਉਂਕਿ ਉਹ ਥੋੜ੍ਹਾ ਜਿਹਾ ਨੀਵਾਂ ਹੈ ਨਾ।
ਤੇ ਮੈਂ ਜਿਹੜੇ ਪਰਦੇ ਹੈਗੇ ਮੁੜ ਕੇ ਚੱਕ ਲਏ ਆ, ਮੁੜ ਕੇ ਰੱਖ ਦੂੰਗੀ ਆਪਣੇ ਉੱਧਰ। ਤੇ ਇੱਧਰ ਆ ਗਈ ਮੈਂ, ਜਿਹੜੇ ਪਰਦੇ ਹੈਗੇ ਆ ਆਪਣੇ ਉਹ ਕਰੂੰਗੀ ਸਹੀ, ਠੀਕ ਹੈ ਜੀ। ਵਿੱਚ ਪਤਾ ਨਹੀਂ ਫੋਟੋ ਲੱਗੀ ਹੋਈ ਹੈ, ਮੈਨੂੰ ਸਮਝ ਹੀ ਨਹੀਂ ਲੱਗੀ ਇਹ ਕਿਆ ਹੋਇਆ। ਮੈਂ ਕਿਹਾ ਵੀਡੀਓ ਪਤਾ ਨਹੀਂ ਕਾਹਤੇ ਰੁਕ ਗਈ। ਤੇ ਇੱਥੇ ਜਿਹੜੇ ਪਰਦਿਆਂ ਦੀ ਮੈਂ ਸਿਲਾਈ ਹੈਗੀ ਹੈ ਉਹ ਲਗਾ ਲੂੰਗੀ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਬਾਹਰ ਕੋਈ ਆਇਆ ਦੇਖਿਆ ਹੀ। ਇਹ ਪਤਾ ਕੀ ਹੈ, ਠੰਡ ਦੇ ਵਿੱਚ ਸੂਟ ਪਏ ਨੇ ਮੇਰੇ ਕੋਲ ਸੀਣੇ ਵਾਲੇ, ਮੇਰਾ ਦਿਲ ਨਹੀਂ ਕਰਦਾ ਸੀਣ ਨੂੰ, ਕਿਉਂਕਿ ਬੇਟਾ ਵੀ ਬਿਮਾਰ ਹੋਇਆ ਤੇ ਮੇਰਾ ਖੁਦ ਦਾ ਜਿਹੜਾ ਸਿਰ ਹੈਗਾ ਉਹ ਦੁਖੀ ਜਾਂਦਾ ਪਿਆ, ਤਾਂ ਕਰਕੇ ਨਾ ਫਿਰ ਦਿਲ ਨਹੀਂ ਕਰਦਾ। ਪਰਦੇ ਤਾਂ ਚਲੋ ਲਗਾਣੇ ਹੀ ਹੈ, ਕਿਉਂਕਿ ਪਰਦੇ ਤੋਂ ਬਿਨਾਂ ਵੀ ਘਰ ਅਜੀਬ ਜਿਹਾ ਲੱਗਦਾ ਪਿਆ ਸੀਗਾ। ਤੇ ਇੱਥੇ ਮੈਂ ਜਿਹੜਾ ਹੈਗਾ ਉਹ ਕਰ ਲੂੰਗੀ, ਸਿਲਾਈ ਲਗਾ ਲੂੰ। ਕਈ ਵਾਰ ਮੇਰਾ ਜੀਅ ਕਰਦਾ ਕਿ ਲੋਕਾਂ ਦੇ ਸੂਟ ਸੀਣੇ ਬੰਦ ਕਰ ਦੇਵਾਂ, ਕਈ ਵਾਰ ਜੀਅ ਕਰਦਾ ਚਲੋ ਸੀ ਲੈਂਦੀ ਹਾਂ, ਹੈ ਨਾ, ਦੋ ਪੈਸੇ ਆਉਂਦੇ, ਖਰਚਾ ਪਾਣੀ ਤੁਰਿਆ ਰਹਿੰਦਾ। ਬਟ ਕਦੇ ਕਦੇ। ਚਲੋ ਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।